ਜੀ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਮੈਂ ਜਾ ਰਿਹਾ ਸ਼ਹਿਰ, ਥੋੜ੍ਹਾ ਜਿਹਾ ਕੰਮ ਆਪਾਂ ਨੂੰ ਸਿੰਬਲ ਚੌਂਕ ਜਾ ਰਿਹਾ, ਥੋੜ੍ਹਾ ਜਿਹਾ ਕੰਮ, ਸਮਾਨ ਸਮੂਨ ਲਿਆ ਕੇ ਦੇਣਾ ਵੀਰਾਂ ਨੂੰ, ਥੋੜ੍ਹਾ ਪੇਂਟ ਦਾ ਤੇ ਥੋੜ੍ਹਾ ਬਿਲਡਿੰਗ ਦਾ, ਮਤਲਬ ਲੋਹੇ ਦਾ ਥੋੜ੍ਹਾ ਸਮਾਨ ਜਿਹਾ ਲੈ ਕੇ ਆਉਣਾ ਆਪਾਂ, ਤੇ ਉਹਦੇ ਚੱਕਰ 'ਚ ਚੱਲੇ ਹਾਂ। ਜੁੜੇ ਰਹਿਣ ਤੱਕ ਵਲੋਗ ਦੇ ਨਾਲ, ਜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ।
ਆਪਾਂ ਖਲੋਤੇ ਸਿੰਬਲ ਚੌਂਕ ਤੇ ਗੱਡੀ ਆਪਣੀ ਹੋ ਗਈ ਪੈਂਚਰ, ਸਟੱਪਣੀ ਕੱਢੀ ਹੈ ਤੇ ਆ ਜਿਹੜਾ ਘੁਮਾਉਣ ਵਾਲੀ ਗੋਟੀ ਹੈ ਹੀ ਨਹੀਂ ਆਪਣੇ ਕੋਲ। ਦੀਪ ਨੂੰ ਕੀਤਾ ਫੋਨ, ਕਹਿੰਦਾ ਮੈਂ ਆਉਣਾ ਲੈ ਕੇ, ਪਤਾ ਨਹੀਂ ਵਿੱਚ ਪਈ ਹੁੰਦੀ, ਪਤਾ ਨਹੀਂ ਕਿੰਨੇ ਕੱਢ ਲਈ, ਪਤਾ ਲੱਗਿਆ ਹੀ ਨਹੀਂ।
ਇੱਥੇ ਚੱਕਾ ਪੈਂਚਰ ਹੋ ਗਿਆ ਅਗਲਾ ਗੱਡੀ ਦਾ, ਬਿਪਤਾ ਪੈ ਗਈ। ਹੁਣ ਗਰਮੀ ਵਿੱਚ ਕਰਨਾ ਹੀ ਪੈਣਾ ਜੋ ਵੀ ਹੈ ਕਰ ਵਿਆ। ਚੇਂਜ ਕਰ ਲਿਆ ਵੈਸੇ, ਸਟੱਪਣੀ ਹੈਗੀ। ਇਹ ਸਿੰਬਲ ਚੌਂਕ ਦੇ ਲਾਗੇ ਬਿਲਕੁਲ ਹੋਇਆ ਇੱਦਾਂ। ਮੈਂ ਫਿਰ ਘਰੋਂ ਪਾਨੇ ਪੂਨੇ ਲੈ ਕੇ ਆਇਆ, ਹੈ ਨਹੀਂ ਇੱਥੇ, ਉਹ ਕਿਤੇ ਗੱਡੀ 'ਚੋਂ ਪਤਾ ਨਹੀਂ ਕਿੱਥੇ ਘਰ ਰਹਿ ਗਈ ਨਾ ਕਿੱਥੇ ਰਹਿ ਗਏ। ਇਹਨੇ ਫੋਨ ਕੀਤਾ, ਮੈਂ ਘਰੋਂ ਲੈ ਕੇ ਆਇਆ। ਪਰੇਸ਼ਾਨੀ ਬਣੀ। ਚਲੋ ਬਾਕੀ ਕੋਈ ਨਹੀਂ, ਅਜੇ ਆਪਣੇ ਸ਼ਹਿਰ 'ਚ ਲਾਗੇ।
ਦਾ ਕੰਮ ਹੋ ਗਿਆ, ਹੋ ਗਿਆ, ਹੋ ਗਿਆ, ਠੀਕ ਆ, ਰੱਖ ਲਓ। ਆ ਦੋਵੇਂ ਚੀਜ਼ਾਂ ਸੀ, ਡੈਡੀ ਹੁਣੀ ਆਏ ਸੀ। ਚਲੋ ਹੋ ਗਿਆ ਕੰਮ, ਬਹੁਤ ਵਧੀਆ। ਸਕੂਟਰੀ ਤੇ ਆਏ ਡੈਡੀ ਸਿੰਬਲ ਚੌਂਕ। ਮੈਂ ਵੀ ਦੀਪ ਨੂੰ ਕੀਤਾ ਫੋਨ ਤੇ ਉਹ ਕਹਿੰਦਾ ਮੈਂ ਕਿਤੇ ਗਿਆ ਵਾਂ। ਚਲੋ ਇੰਨਾ ਬਹੁਤ ਆ ਕਿ ਉਹ ਸੰਦ ਹੈਗੇ ਸੀ ਘਰ ਤੇ ਸਰ ਗਿਆ, ਤੇ ਬੜਾ ਔਖਾ ਹੋਣਾ। ਲੈ ਵੀ ਹੱਥ ਕਾਲੇ ਹੋ ਗਏ, ਇੱਦਾਂ ਹੀ ਆ। ਚਲੋ ਕੋਈ ਗੱਲ ਨਹੀਂ, ਇੱਦਾਂ ਹੀ ਆ। ਗਰਮੀ ਬਹੁਤ, ਹੁਣ ਬੱਦਲ ਹੋ ਗਿਆ ਵੈਸੇ। ਤੇ ਮੈਂ ਕਿਹਾ ਚਲੋ ਕੁਛ ਲੈ ਜਾਂਦੇ ਆ ਘਰੇ ਜੂਸ ਜਾਸ ਪੀਣ ਵਾਸਤੇ। ਤੇ ਤੇ ਪੇਂਟਰ ਲੱਗਾ ਵੀਰ ਘਰੇ, ਤੇ ਥੋੜ੍ਹਾ ਬਹੁਤ ਕੰਮ ਉਹਦਾ ਕਰਨ ਵਾਲਾ ਉਹ ਕਰਨ ਡਿਆ। ਸਵੇਰੇ ਨੂੰ ਸਮਾਨ ਸਮੂਨ ਲਿਆ ਕੇ ਦਿੱਤਾ ਉਹਨੂੰ। ਚਲੋ ਹੋਰ ਸਾਰੇ ਠੀਕ ਠਾਕ, ਵਧੀਆ। ਆਪਾਂ ਖਲੋਤੇ ਹਾਂ ਗਦਾਪੁਰ ਰੋਡ ਤੇ। ਲੈ ਵੀ ਹਰ ਫਤਿਹ ਵਾਸਤੇ ਡਾਈਪਰ ਵੀ ਲੈ ਲਏ, ਆਨਲਾਈਨ ਆਰਡਰ ਕੀਤੇ ਸੀ ਪਰ ਅਜੇ ਤੱਕ ਆਏ ਨਹੀਂ। ਤੇ ਫਿਰ ਉਹਦਾ ਫੋਨ ਆਇਆ, ਕਹਿੰਦੇ ਡਾਈਪਰ ਵੀ ਲੈ ਆਇਓ। ਤੇ ਆਨਲਾਈਨ ਮੰਗਾਏ ਨੂੰ ਹਫ਼ਤਾ ਹੋ ਚੱਲਿਆ, ਅਜੇ ਤੱਕ ਪਹੁੰਚੇ ਨਹੀਂ ਗੇ, ਪਤਾ ਨਹੀਂ ਕੀ ਗੱਲ ਆ। ਅੱਗੇ ਤਾਂ ਆ ਜਾਂਦੇ ਛੇਤੀ।
ਆ ਬੱਲੇ ਲੱਕੀ। ਲੈ ਵੀ ਡਿਜ਼ਾਈਨ ਕੱਟਦੇ ਆ, ਗੋ ਵੀ ਕਰਤੀ ਉੱਪਰ ਵੇਖੋ। ਤੇ ਹੁਣ ਉੱਪਰਲੇ ਬੰਨੇ ਡਿਜ਼ਾਈਨ ਫਿੱਟ ਕਰਨੇ ਬਸ ਆਪਾਂ ਬਣਾ ਬਣਾ ਕੇ। ਹੁਣ ਲੱਕੀ ਕਟਿੰਗ ਵਟਿੰਗ ਕਰਨ ਡਿਆ ਤੇ ਕੱਲ ਛੁੱਟੀ ਕਰ ਲਈ ਪ੍ਰਧਾਨ ਹੋਣਾ ਹਨਾ।
ਕੀ ਕਰਨੀ ਸੀ।
ਆ ਕੇ ਬਣਾਈ ਜਾਂਦੇ। ਇਹ ਦਰਵਾਜ਼ੇ ਦੇ ਉੱਪਰ ਵੀ ਜਿਹੜੀ ਗ੍ਰਿਲ, ਉਹਦੇ ਤੇ ਡਿਜ਼ਾਈਨ ਡਿਜ਼ੂਨ ਬਣਾਉਣੇ ਆ ਜੇ। ਤੇ ਹੋਰ ਸ਼ਾਮਾਂ ਤੀਕਾਂ ਕਰ ਦੇਣੇ ਵੀਰ ਨੇ ਤਿਆਰ ਸਾਰੇ ਡਿਜ਼ਾਈਨ, ਤੇ ਫਿਰ ਪੇਂਟ ਕਰਾਂਗੇ ਵਧੀਆ ਤਰੀਕੇ ਦਾ, ਹਨਾ ਲੱਕੀ? ਇਹ ਕਿਹਨੇ ਕਰਨਾ ਪੇਂਟ? ਇਹ ਬੰਦਾ ਲਿਆਵਾਂਗੇ ਬਾਹਰੋਂ ਕੋਈ ਪੇਂਟ ਵਾਲਾ, ਨਹੀਂ ਤੇ ਆਪ ਆਪ ਵੇਖਾਂਗੇ, ਨਹੀਂ ਤੇ ਹਨਾ।
ਆਪ ਹੀ ਗਏ ਨੇ। ਬਣਾਇਆ ਵੀ ਸਾਲੇ ਨੇ।
ਇਹ ਡੱਬੀਆਂ ਡੱਬੀਆਂ ਜਿਹੀਆਂ ਬਣਾਉਣ ਡੇ, ਬੰਦ ਕਰਨੀਆਂ ਸਾਰੀਆਂ ਥ੍ਰੀ ਡੀ ਜੀਆਂ। ਵੇਖੋ, ਕੁਛ ਕੱਟੇ ਡਿਜ਼ਾਈਨ ਤੇ ਕੁਝ ਕੱਟ ਕੇ ਲਾਏ ਲਾਏ ਵੀ ਆ, ਉੱਪਰ ਆਪਣੇ ਲੱਗੇ ਵੀ ਆ ਕੁਛ ਡਿਜ਼ਾਈਨ ਕੁਛ। ਲੈ ਪਹਿਲਾਂ ਕੱਟ ਕੇ ਤੇ ਫਿਰ ਗਰੂ ਮਾਰਦੇ ਆ ਕਟਰ ਦੇ ਨਾਲ, ਮਾਰ ਕੇ ਤੇ ਫਿਰ ਇਹਨੂੰ ਬੈਂਡ ਕਰਨਾ ਵਾ। ਇਹ 'ਚ ਗਰੂ ਤਾਂ ਕਰਕੇ ਮਾਰਦੇ ਕਿਉਂਕਿ ਫਿਰ ਫੋਲਡ ਹੋ ਜਾਏਗੀ ਨਾ ਪੱਤੀ। ਫੋਲਡ ਕਰਕੇ ਤੇ ਫਿਰ ਡੱਬੇ ਜਿਹੇ ਬਣਾਉਣ ਡਏ, ਥ੍ਰੀ ਡੀ ਜੇ ਕਰਨ ਡਏ ਜਿਵੇਂ।
ਇੱਥੇ ਖੋਲ ਹੁਣ।
ਆਪੇ ਕਰਦਾ ਆਣ ਕੇ, ਨਹੀਂ ਤੇ ਉਸਤਾਦ ਫਿਰ ਤੈਨੂੰ ਆਖੂਗਾ ਟੁੱਟ ਨਾ ਜਾਵੇ।
ਹੂੰ। ਟੁੱਟ ਗਈ ਆ। ਨਹੀਂ ਖੋਲਣਾ।
ਆਪੇ ਕਰੂ ਆਣ ਕੇ, ਜਾਣ ਵਾਲਾ ਬੰਦਾ। ਲੈ ਵੀ ਉੱਪਰ ਦਾ ਕਰੋ ਡਿਜ਼ਾਈਨ ਚੈੱਕ। ਵੈਸੇ ਤਾਂ ਫਰੰਟ ਤੋਂ ਬਾਅਦ ਚ ਦਿਖਾਉਂਦੇ, ਮੈਂ ਤਿਆਰ ਹੋ ਲੈਣ ਸ਼ਾਮ ਤੀਕਾਂ, ਫਿਰ ਕਰਿਓ। ਫਿਰ ਦੇਖੋ ਕਿਵੇਂ ਦਾ ਲੱਗਾ ਤੁਹਾਨੂੰ ਬਾਹਰ ਦਾ ਵਿਊ। ਕਟਿੰਗ ਹੋਣ ਲਈ ਉਸਤਾਦ ਆਇਆ ਆਪ, ਲੱਕੀ ਹੁਣ ਇੱਧਰ। ਲੈ ਵੀ ਕਰਤੇ ਫੋਲਡ, ਜਿੱਦਾਂ ਟੱਕ ਦੇ ਕੇ ਤੇ ਇਦਾਂ ਫੋਲਡ ਹੁੰਦੇ। ਹੁਣ ਆਹ ਬਿਲਡਿੰਗ ਲੱਥ ਗਿਆ ਮਾੜਾ ਜਿਹਾ। ਹੋ ਸਦਕੇ ਹੁਣ ਬਣੀ ਗੱਲ।
ਝੌਂਪੜੀ।
ਪੂਰਾ ਥ੍ਰੀ ਡੀ ਨਹੀਂ, ਫੋਰ ਕੇ ਬਣਾਉਣਾ ਸੀ ਇਹਨੂੰ। ਬਹੁਤ ਵਧੀਆ। ਕਿੰਨੇ?
ਚੌਥਾ ਆ ਗਿਆ।
ਫੜਾਈ ਮੈਨੂੰ ਉੱਤੇ।
ਸੇ ਬੰਦ ਹੋਣ ਡਏ ਆ, ਗ੍ਰਿਲ ਦਾ ਕੰਮ ਚੱਲਣ ਡਿਆ। ਇੰਨੇ ਕੁ ਹੋ ਗਏ ਨੇ ਬੰਦ ਤੇ ਬਾਕੀ ਚਲੋ ਇੱਧਰ ਦਾ ਜੇ ਰਹਿ ਗਿਆ। ਇੱਧਰ ਦਾ ਕਹਿੰਦੇ ਵੇਖੋ ਕਿਵੇਂ ਲੱਗਣ ਡਿਆ ਡਿਜ਼ਾਈਨ ਤੁਹਾਨੂੰ ਬਾਹਰ ਤੋਂ ਅਲੱਗ ਅਲੱਗ ਬਕਸੇ ਤਿੰਨ ਚਾਰ ਥ੍ਰੀ ਡੀ ਅਪ ਥ੍ਰੀ ਡੀ ਕੀਤਾ ਜਿਵੇਂ ਥੋੜਾ ਬਾਹਰ ਥੋੜਾ ਅਪ। ਤੇ ਦੱਸਿਓ ਕਮੈਂਟਾਂ ਵਿੱਚ ਕਿਵੇਂ ਦਾ ਲੱਗਾ ਡਿਜ਼ਾਈਨ ਤੁਹਾਨੂੰ। ਫਰੰਟ ਤੋਂ ਵਿਖਾਲਦੇ ਹਾਂ ਥੋੜਾ ਟਾਈਮ ਰੁਕ ਕੇ। ਆਪਣੀ ਆ ਗਈ ਚਾਹ ਤੇ ਵੀਰ ਪੀਣ ਦੇ ਬਾਹਰ ਬਹਿ ਕੇ ਚਾਹ ਤੇ ਆਪਾਂ ਕਰਨ ਲੱਗ ਗਏ।
ਮੇਰੇ ਲਾਗੇ ਪੀ ਲਿਆ ਕਰੋ ਬਹਿ ਕੇ।
ਓ ਮੇਰੇ ਪੁੱਤ ਸੋਨਾ ਓਏ, ਤੂੰ ਵੀ ਚਾਹ ਪੀਣੀ ਸੀ? ਓਏ ਓਏ ਹੈਂ
ਉਹਨੂੰ ਸੁਣਦਾ ਵਾ, ਉਹਨੂੰ ਸੁਣਾ ਮਾਰਨ ਦੇ, ਉਹਨੂੰ ਪਿਆਓ ਕੱਪ।
ਪੀਣੀ ਚਾਹ ਪੁੱਤ ਨੇ? ਨਹੀਂ ਪੀਣੀ ਅਜੇ, ਨਹੀਂ ਪੀਣੀ।
ਇਹ ਸੈਰ ਕਰਦੇ ਪਏ ਬਾਹਰ,
ਮੀਂਹ ਆ ਗਿਆ ਮੀਂਹ।
ਦੁਪਹਿਰ ਦੀ ਸੈਰ ਹੋਣ ਦੀ।
ਗਰਮੀ ਬੜੀ ਹੈ ਤੇ ਕੀ ਕਰੇ ਵਿਚਾਰਾ। ਬੱਤੀ ਬੰਦ ਵਾ, ਲਾਈਟ ਬੰਦ ਵਾ, ਲਾਈਟ ਲਾਈਟ ਬੰਦ ਵਾ।
ਬਾਹਰ ਖੁਸ਼ ਰਹਿੰਦਾ, ਅੰਦਰ ਅੰਦਰ ਰੋਂਦਾ ਏ। ਹਰ ਫਤਿਹ, ਹਰ ਫਤਿਹ, ਚੂਨੀ ਚੂਨੀਆਂ ਜਿਹਾ ਚਾ।
ਗ੍ਰਿਲ ਕਰੋ ਚੈੱਕ ਇੱਧਰ। ਮੀਂਹ ਪੈਣ ਡਿਆ, ਮੀਂਹ ਆ, ਮੀਂਹ ਮੀਂਹ ਆਵੇ, ਮੀਂਹ ਦੀਆਂ ਬੂੰਦਾਂ ਪੈਣ ਡਈਆਂ ਉੱਤੇ ਆ ਪੈਂਦੀਆਂ ਮੀਂਹ ਮੀਂਹ ਦੀਆਂ ਬੂੰਦਾਂ।
ਹੁਣ ਹਰ ਫਤਿਹ ਨਹੀਂ ਉੱਪਰ ਕੋਠੇ ਤੇ ਲੈ ਕੇ ਆ ਗਏ ਆ, ਕਿਉਂਕਿ ਹੇਠਾਂ ਹਵਾ ਨਹੀਂ ਚੱਲਦੀ ਪਈ, ਉੱਪਰ ਹਵਾ ਚੱਲਦੀ ਪਈ ਥੋੜੀ ਥੋੜੀ। ਹਵਾ ਵਿੱਚ ਖੁਸ਼ ਰਹਿੰਦਾ ਆ। ਲੈ ਅਜੇ ਵੀ ਰੋਣਾ।
ਉਹ ਭਰਾਵਾ ਲੈ ਕੇ ਤੇ ਆਇਆ ਹੁਣ ਕੋਠੇ ਤੇ।
ਹਰ ਫਤਿਹ, ਹਰ ਫਤਿਹ।
ਬੱਦਲ ਤੇ ਆਇਆ, ਵੇਖੋ ਪੈਂਦਾ ਕਿ ਨਹੀਂ। ਟਾਈਮ ਹੋ ਗਿਆ ਚਾਰ ਵਜੇ ਦਾ। ਲੈ ਵੀ ਲਾਈਟ ਬੰਦ ਤੇ ਹਰ ਫਤਿਹ ਕਹਿੰਦਾ ਮੈਨੂੰ ਬਾਹਰ ਲੈ ਕੇ ਜਾਓ। ਲੈ ਵੀ ਆ ਡਿਜ਼ਾਈਨ ਕਰੋ ਬਾਹਰ ਦਾ ਚੈੱਕ। ਕਈ ਕਹਿੰਦੇ ਡਿਜ਼ਾਈਨ ਵਧੀਆ ਨਹੀਂਗਾ ਹੈ ਭਾਜੀ?
ਨਹੀਂ, ਬਿਲਕੁਲ ਵਧੀਆ ਜੀ, ਵਧੀਆ ਵਧੀਆ।
ਹਾਂ, ਤੇ ਕਈ
ਜਦੋਂ ਪੇਂਟ 'ਚ ਤਿਆਰ ਹੋਏਗਾ ਫਿਰ ਵਧੀਆ ਬਣੇ।
ਬਿਲਕੁਲ ਕੱਲ ਪਰਸੋਂ ਤੱਕ ਵੀਰ ਨੇ ਤਿਆਰ ਕਰ ਦੇਣਾ ਡਿਜ਼ਾਈਨ, ਫਿਰ ਵੇਖਿਓ। ਅਜੇ ਬੰਦ ਕਰਨ ਵਾਲੇ ਰਹਿ ਗਏ ਇੱਕ ਦੋ ਪੀਸ ਵਿੱਚ, ਇੱਕ ਉੱਧਰ ਇੱਕ ਇੱਧਰ, ਇੱਧਰ ਵੀ ਕਰਨੇ ਵਾਲੇ ਇੱਕ ਦੋ, ਇੱਕ ਦੋ ਉੱਪਰ ਕਰਨਾ ਪੇਂਟ। ਤੇ ਆਹ ਵੀਰ ਸ਼ੋਕਾ ਵੀਰ ਪੇਂਟਰ ਆ, ਇਹ ਆਪਣਾ ਅੱਗੇ ਵੀ ਉੱਧਰ ਵੀ ਇਹ ਵੀ ਕੰਮ ਕਰਦਾ ਰਿਹਾ ਤੇ ਇੱਥੇ ਵੀ ਮੈਂ ਕਿਹਾ ਆਹ ਵੀਰ ਨੇ ਕਰਤੀ ਹੈ ਗ੍ਰਿਲ ਪੇਂਟ, ਪਰ ਇਹ ਫਾਈਨਲ ਹੋਣਾ, ਇਹ ਪ੍ਰਾਇਮਰੀ ਮਾਰਿਆ ਇਹਨੂੰ ਤਕਰੀਬਨ। ਇਹਦੇ ਵਿੱਚ ਇੱਦਾਂ ਦੇ ਨਹੀਂ ਬਣਾਉਣੇ, ਇੱਧਰ ਵੱਖਰਾ ਸ਼ੀਸ਼ੇ ਲਾਉਣੇ, ਟਫਨ ਹੀ ਇੱਥੇ ਲਾ ਦੇਣੇ ਆ, ਉਹ ਡਿਜ਼ਾਈਨਿੰਗ ਵਾਲੇ ਕਟਿੰਗ ਕਰਕੇ ਲਾ ਦੇਣੇ ਆਪਾਂ। ਤੇ ਇਹਦੇ ਨੂੰ ਜੰਗ ਬੜਾ ਪੈ ਗਿਆ ਇਹ। ਤੇ ਬਾਕੀ ਇਹਦਾ ਡਿਜ਼ਾਈਨ ਵੀ ਇੱਦਾਂ ਦਾ ਆ ਦਰਵਾਜ਼ੇ ਦਾ ਹਨਾ, ਇੱਕੋ ਜਿਹਾ ਹੀ ਆ। ਤੇ ਡਿਜ਼ਾਈਨ ਆਪਾਂ ਨੈੱਟ ਤੋਂ ਕੱਢਿਆ ਵਾ ਇਹ, ਤੇ ਕਈਆਂ ਨੂੰ ਪਸੰਦ ਵਾ ਤੇ ਕਈਆਂ ਨੂੰ ਨਹੀਂ ਪਸੰਦ ਹੈਗਾ, ਪਰ ਜਦੋਂ ਤਿਆਰ ਹੋ ਗਿਆ ਫਿਰ ਵੇਖਿਓ ਕਿਆ ਗੱਲਬਾਤ ਬਣੇਗੀ। ਇਹ ਪਲਾਈ ਪਲੂਈ ਦਾ ਖਲਾਰਾ ਅੱਜ ਪਿਆ ਇੱਦਾਂ ਹੀ। ਅੱਜ ਵੀਰ ਆਏ ਨੇ, ਅੱਜ ਮੰਗਲਵਾਰ ਸੀ ਤੇ ਉਹ ਛੁੱਟੀ ਕਰਕੇ ਆ ਛੁੱਟੀ ਕਰ ਲਈ ਉਹਨਾਂ ਨੇ, ਬੱਤੀ ਅਜੇ ਤੱਕ ਆਈ ਨਹੀਂ, ਬੜਾ ਔਖਾ, ਬਾਰਿਸ਼ ਵੀ ਹੋਈ ਜਾਂਦੀ ਹੈ।
ਲੈ ਵੀ ਜੰਗ ਬਹੁਤ ਲੱਗਾ ਪਿਆ ਵੀ, ਸਵੇਰ ਦਾ ਜੰਗ ਹੀ ਲਾਉਣ ਡਿਆ, ਕਿਉਂਕਿ ਗਲਤੀ ਆਪਣੀ ਵੀ ਹੋਈ, ਸਾਡੇ ਕੋਲ ਵੀ ਹੋਈ, ਕਿਉਂਕਿ ਜਦੋਂ ਆਪਾਂ ਗਰਿੱਲਾਂ ਤਿਆਰ ਕਰਾਈਆਂ ਨਾ, ਉਦੋਂ ਵੀਰ ਨੇ ਕਿਹਾ ਸੀ ਕਿ ਪ੍ਰਾਈਮਰ ਮਰਾ ਲਓ, ਆਪਾਂ ਪ੍ਰਾਈਮਰ ਮਰਾਇਆ ਨਹੀਂ। ਮੈਂ ਕਿਹਾ ਚਲੋ ਇੱਕ ਵਾਰੀ ਕਰਾਵਾਂਗੇ, ਪਰ ਇੱਕ ਵਾਰੀ ਕਰਦੇ ਕਰਦੇ ਜੰਗ ਬਹੁਤ ਪੈ ਗਿਆ ਇਹਨੂੰ। ਤੇ ਚਲੋ ਇਸੇ ਬਹਾਨੇ ਵਧੀਆ ਬਣ ਜਾਏਗਾ। ਲੈ ਵੀ ਬਾਹਰ ਰਿੰਗ ਲਾਈਟ ਲਾਤੀ ਆ। ਕੰਮ ਅਜੇ ਤਕਰੀਬਨ ਖਤਮ ਨਹੀਂ ਹੋਇਆ ਆਪਣਾ। ਲੋ ਜੀ, ਟਾਈਮ ਹੋ ਚੁੱਕਾ ਰਾਤ ਦਾ।
ਸੋਹਣੀਏ ਪਾਰੋ ਜੀ, ਅੱਜ ਕਿਹੜਾ ਦੁੱਧੂ ਪੀਣਾ? ਲਾਚੀ ਵਾਲਾ ਦੁੱਧੂ ਪੀਣਾ ਸੋਹਣੇ ਨੇ ਹੈਂ? ਬਾਊ ਨੇ ਬਾਊ ਕੀ ਦੇਖਦਾ ਵਾ? ਕੀ ਦੇਖਦਾ ਸੋਹਣਾ? ਗੱਲਾਂ ਨਹੀਂ ਕਰਦਾ, ਗੱਲਾਂ ਨਹੀਂ ਹੁੰਦੀਆਂ, ਗੱਲਾਂ ਨਹੀਂ ਹੁੰਦੀਆਂ ਸੋਹਣੇ ਨੂੰ, ਪਾਰੋ ਨੂੰ,
ਆ ਕੀ ਧਾਗਾ ਜਿਹਾ ਫੜੀ ਫਿਰਨ ਡਿਆ ਹੱਥ 'ਚ? ਅੱਛਾ, ਇਹਦੇ ਨਾਲ ਲੱਗਾ।
ਸੋਹਣੂ ਨੂੰ।
ਨਹੀਂ ਕਰਨੀਆਂ ਗੱਲਾਂ ਪੁੱਤ ਨੇ, ਪੁੱਤ ਨੇ ਗੱਲਾਂ ਨਹੀਂ ਕਰਨੀਆਂ ਹੈਗੀਆਂ ਸੋਹਣੇ ਨੇ। ਹੈਂ, ਬੋਲਦਾ ਨਹੀਂ। ਨਹੀਂ ਕਰਨੀਆਂ ਗੱਲਾਂ, ਗੱਲਾਂ ਨਹੀਂ ਕਰਨੀਆਂ, ਗੱਲਾਂ ਨਹੀਂ ਕਰਨੀਆਂ,
ਵੇਖੀ ਜਾਂਦਾ ਮੇਰੇ ਵੱਲ।
ਗੱਲਾਂ ਨਹੀਂ ਕਰਨੀਆਂ, ਨਹੀਂ ਕਰਨੀਆਂ ਨਾ। ਅੱਜ ਨਹੀਂ, ਅੱਜ ਨਹੀਂ ਮੂਡ ਹੈਗਾ ਨਾ ਗੱਲਾਂ ਕਰਨ ਦਾ, ਹਨਾ ਫਤਿਹ? ਨਹੀਂ ਨਾ ਮੂਡ? ਚਲੋ ਕੋਈ ਨਹੀਂ, ਨਹੀਂ ਮੂਡ ਤੇ ਕੋਈ ਗੱਲ ਨਹੀਂ। ਹਰ ਫਤਿਹ, ਕੀ ਗੱਲ ਆ ਹੁਣ? ਹੈਂ, ਕੀ ਗੱਲ ਆ ਪੁੱਤ ਨੂੰ? ਖੇਡੀਆਂ ਕਰੋ, ਖੇਡੀਆਂ ਹੁਣ, ਖੇਡੀਆਂ ਖੇਡੀਆਂ ਜਿੰਨੀਆਂ ਤਾਂ ਵੱਧ ਤੋਂ ਵੱਧ ਖੇਡੀਆਂ ਹੁੰਦੀਆਂ ਨਾ, ਹੁਣ ਖੇਡ ਲਓ ਬਸ। ਬੜਾ ਸੌਂ ਲਿਆ ਤੇ ਬੜਾ ਸਤਾ ਲਿਆ ਹੁਣ। ਇਹ ਬੜੀਆਂ ਮਸਕਰੀਆਂ ਕਰਦਾ ਵੀ ਇਹ। ਕੀ ਉਹ ਹੁਣ ਰੋਣਾ ਵਾ ਬਸ। ਆ ਲੈ ਲੈ, ਏਦਾਂ ਥੋੜਾ ਹੁੰਦੀ। ਸੌਣ ਦਾ ਕੋਈ ਨਾਂ ਨਹੀਂ ਤੇ ਆਪਾਂ ਲੱਗੇ ਹੁਣ ਮੈਗੀ ਬਣਾਉਣ। ਕਿਉਂ ਫਤਿਹ, ਬਣਾਈਏ? ਆ ਮੰਮੀ ਤੇਰੀ ਨੇ ਕੱਟਤਾ ਵਾ ਪਿਆਜ਼ ਪੂਜ, ਟਮਾਟਰ ਟਮੂਟਰ, ਤੇ ਮੈਂ ਬਣਾਉਣਾ। ਆਹ ਪਾਊਡਰ ਲਾ ਲਿਆ ਤੂੰ ਗੱਲ ਨੂੰ।
ਪਤਾ ਲੱਗਾ।
ਹਾਂਜੀ, ਮੈਗੀ ਖਾਣੀ ਆ? ਮੈਗੀ ਬਣਾਈ ਹੈ? ਲੈ ਵੀ ਸਾਢੇ ਦਸ ਦਾ ਟਾਈਮ ਹੋ ਗਿਆ ਰਾਤ ਦਾ ਤੇ ਇਹ ਸਾਡਾ ਪੁੱਤ ਜੀ ਖੇਡੀਆਂ ਮੀਡੀਆਂ ਕਰਨ ਡਿਆ। ਨੀਂਦ ਆ ਗਈ ਹੁਣ ਇਹਨੂੰ, ਸੌਣਾ ਇਹਨੇ ਪੁੱਤ ਨੇ। ਚਲੋ ਵੀ ਮੈਂ ਫਿਰ ਬਣਾਉਂਦਾ ਮੈਗੀ। ਮੈਗੀ ਬਣਨੀ ਕਰਤੀ ਆਪਾਂ ਰੈਡੀ। ਆਹ ਲੈ ਲੈਂਦੇ ਹਾਂ। ਚਲੋ ਹਾਂਜੀ, ਤੁਸੀਂ ਘੁੰਮੀ ਜਾਓ, ਤੁਹਾਨੂੰ ਕੀ।
ਮੈਂ ਵੇਖਣ ਦੀ
ਫਤਿਹ ਸੌਂ ਗਿਆ? ਨਹੀਂ, ਖੇਡਣ ਡਿਆ।
ਖੇਡਣ ਡਿਆ।
ਵੇਖਦੇ ਕਿੱਦਾਂ ਦੀ ਬਣਾਉਣਾ, ਟੇਸਟ ਕਰਨੀ ਪਹਿਲਾਂ।
ਜੀਰਾ ਜ਼ਿਆਦਾ ਨਾ ਪਾਇਓ।
ਜੀਰਾ ਪਾਤਾ ਜਿਹੜਾ ਪਾਉਣਾ ਹੈਗਾ ਬਸ।
ਲੈ ਵੀ ਡਿਜ਼ਾਈਨ ਕਰੋ ਚੈੱਕ। ਹਜੇ ਨੂੰ ਪੇਂਟ ਪੂੰਟ ਕਰਨਾ ਫਾਈਨਲ ਕੱਲ ਕਰਕੇ ਤੇ ਫਿਰ ਆਪਾਂ ਕਲਰ ਭਰਨਾ ਵਾ। ਤੇ ਕਈਆਂ ਨੂੰ ਇਹ ਡਿਜ਼ਾਈਨ ਪਸੰਦ ਆਉਂਦਾ, ਕਈਆਂ ਨੂੰ ਨਹੀਂ ਆਉਂਦਾ। ਮੈਂ ਨੈਟ ਤੋਂ ਕੱਢਿਆ ਸੀ। ਤੇ ਇਧਰਲੇ ਬੰਨੇ ਸ਼ੀਸ਼ਾ ਲਾ ਦੇਣਾ ਆਪਾਂ।